ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਜੇ ਆਪਾਂ ਗੱਲ ਕਰੀਏ ਧੁੰਦ ਦੇ ਅ, ਅ, ਇਹਨਾਂ ਦਿਨਾਂ 'ਚ ਬਹੁਤ ਜ਼ਿਆਦਾ ਆਪਣਾ ਹੈਗੀ ਹੈ ਪੈ ਰਹੀ ਹੈ, ਉਸ ਨੂੰ ਲੈ ਕੇ ਡਰਾਈਵਰਾਂ ਦੀ ਕਿਹੋ ਜ਼ਿੰਦਗੀ ਅਸੀਂ ਉਹ ਵੀ ਦਿਖਾਵਾਂਗੇ। ਆ ਦੇਖ ਲਓ ਤਸਵੀਰਾਂ ਦੇ ਵਿੱਚ ਇਹਨਾਂ ਦੇ ਆਪਣਾ ਵਿੱਚ ਹੀ ਇਹ ਸਾਰਾ ਸਿਸਟਮ ਰੱਖਿਆ ਹੋਇਆ ਇਹਨਾਂ ਵੱਲੋਂ। ਇਹਨਾਂ ਕੋਲੇ ਕਿਤੇ ਵੀ ਸਮਾਂ ਨਹੀਂ ਹੈ ਕਿਤੇ ਆਪਣਾ ਖੜ ਕੇ ਵੀ ਆਪਣਾ ਚਾਹ ਵੀ ਪੀ ਲੈਣ, ਇਹ ਆਪਣਾ ਢਾਬੇ ਤੇ ਖੜ ਕੇ ਕਿਤੇ ਆਪਣੀ ਰੋਟੀ ਖਾ ਲੈਣ, ਕਿਉਂਕਿ ਇਹਨਾਂ ਦੇ ਵਿੱਚ ਇਹ ਲੇਟ ਬਹੁਤ ਜ਼ਿਆਦਾ ਹੋ ਜਾਂਦੇ ਨੇ। ਅਸੀਂ ਜੀ।
ਗੱਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਗੁਰਜੀਤ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਜੀ ਸਰਦਾਰ ਸ਼ਹਿਰ।
ਸਰਦਾਰ ਸ਼ਹਿਰ ਤੋਂ ਆਏ, ਕਿੱਥੇ ਜਾਣਾ ਕਿੱਥੇ ਹੈ?
ਹਾਂਜੀ, ਅਸੀਂ ਜੀ ਅੰਮ੍ਰਿਤਸਰ ਜਾਣਾ।
ਧੁੰਦ ਬਹੁਤ ਜ਼ਿਆਦਾ ਹੈ, ਕਿਸ ਤਰ੍ਹਾਂ ਸਮੱਸਿਆ ਆ ਰਹੀ ਹੈ?
ਬਹੁਤ ਜੀ ਧੁੰਦ ਜ਼ਿਆਦਾ, ਲੇਟ ਹੋਈ ਵੀ ਗੱਡੀ ਜੀ। ਇਹ ਦੇਖੋ ਜੀ, ਚਾਹ ਪੀ ਰਹੇ ਹਾਂ ਆਪਣੀ ਬਣਾ ਕੇ, ਨਾ ਰੋਟੀ ਦਾ ਟਾਈਮ ਜੀ, ਬ੍ਰੈਡ ਖਾ ਰਹੇ ਆ, ਨਾ ਕੋਈ ਜੀ।
ਸਮੱਸਿਆ ਬੜੀ ਜ਼ਿਆਦੀ ਆ।
ਬਹੁਤ ਸਮੱਸਿਆ, ਧੁੰਦ ਵੀ ਬੜੀ ਜ਼ਿਆਦੀ ਹੈ ਜੀ, ਵੀ ਇੱਕ ਕਾਨੂੰਨ ਥੋਪਦੇ ਨੇ, ਤੂੰ ਬੜੇ ਦੁਖੀ ਆ ਜੀ।
ਕਾਨੂੰਨ ਤੋਂ ਕਿੰਨੀ ਕੁ ਸਮੱਸਿਆ ਦੀ ਗੱਲ ਕਰੀਏ ਤਾਂ?
ਬਹੁਤ ਜੀ, ਬੜੇ ਤੰਗ ਹੋਏ ਆ ਕਾਨੂੰਨ ਤੇ ਜੀ, ਬਹੁਤ ਗਲਤ ਕੀਤਾ ਹੈ। ਵੇਖੋ ਜੀ, ਦਸ ਸਾਲ ਦੀ ਸਜ਼ਾ ਕਰਤੀ ਹੈ। ਹੁਣ ਜੀ ਡਰਾਈਵਰ ਕੀ ਕਰੇਗਾ ਜੇ ਸਾਡੇ ਕੋਲ? ਅਸੀਂ ਤੇ ਬੜੇ ਤੰਗ ਆ। ਅਸੀਂ ਤੇ ਜੀ ਗੱਡੀਆਂ, ਜੇ ਮੰਨ ਲਓ ਗੱਡੀਆਂ ਚਲਾ ਰਹੇ ਆ, ਜੇ ਸਾਡਾ ਹਾਲ ਹੈ ਨਾ ਹੋਇਆ, ਅਸੀਂ ਗੱਡੀਆਂ ਕੀ ਚਲਾ ਪਾਵਾਂਗੇ? ਕਿੱਥੋਂ ਅਸੀਂ ਕਰਾਂਗੇ? ਗੱਡੀ ਦੇ ਸਿਰ ਤੋਂ ਅਸੀਂ ਰੋਟੀ ਖਾ ਰਹੇ ਆ। ਜੇ ਇਹ ਕਾਨੂੰਨ ਲਾਗੂ ਹੋਣਗੇ, ਅਸੀਂ ਗੱਡੀਆਂ ਛੱਡਣੀਆਂ ਪੈਣਗੀਆਂ ਸਾਨੂੰ। ਅਸੀਂ ਹੁਣ ਜੀ ਗੱਡੀਆਂ ਦੇ ਨਾਲ ਮੰਨ ਲਓ ਸਾਡਾ ਘਰ ਹੈ, ਘਰ ਦਾ ਪਰਿਵਾਰ ਹੈ, ਪਿੱਛੋਂ ਸਾਰਾ ਚੱਲ ਰਿਹਾ ਹੈ। ਜੇ ਅਸੀਂ ਦੋ ਜਣੇ ਅਸੀਂ ਆਏ ਆ ਜੀ, ਸਾਡੇ ਦੋਵਾਂ ਦੇ ਪਿੱਛੋਂ ਪਰਿਵਾਰ ਨੇ, ਸਾਨੂੰ ਫਿਰ ਵੀ ਮਾੜਾ ਕਹਿੰਦੇ ਨੇ ਜੀ ਟਰੱਕਾਂ ਵਾਲਿਆਂ ਨੂੰ। ਕਾਨੂੰਨ ਤੇ ਜੀ ਬਹੁਤ ਗਲਤ ਕੀਤਾ ਹੈ। ਸਾਡੇ ਦਸ ਸਾਲ ਦੀ ਸਜ਼ਾ ਜੀ, ਜਾਨੂ ਤੇ ਜੀ ਨਿਆਣੇ ਛੋਟੇ ਛੋਟੇ ਹੋਣਗੇ, ਪਿੱਛੋਂ ਘਰ ਹੀ ਉੱਜੜ ਜੇਗਾ, ਕੀ ਕਰੇਗਾ?
ਗੱਲ ਕਰੀਏ ਸਰਦਾਰ ਸ਼ਹਿਰ ਤੋਂ ਆਏ, ਅੰਮ੍ਰਿਤਸਰ ਜਾਣਾ ਤੁਸੀਂ, ਕਿੰਨੇ ਘੰਟੇ ਦਾ ਸਫ਼ਰ ਸੀ ਤੇ ਹੁਣ ਤੁਸੀਂ ਆਪਾਂ ਕਿੰਨਾ ਲੇਟ ਹੋ, ਤੁਹਾਨੂੰ ਕਿਸ ਤਰ੍ਹਾਂ ਕੋਈ ਜੁਰਮਾਨਾ ਵੀ ਪਊਗਾ?
ਹਾਂ। ਬਹੁਤ ਜੀ, ਥਾਂ ਥਾਂ ਤੋਂ ਫੋਨ ਆ ਰਹੇ ਨੇ ਜੀ ਕੱਲ ਦੇ, ਗੱਡੀ ਲੇਟ ਹੈ, ਗੱਡੀ ਲੇਟ ਹੈ ਜੀ, ਗੱਡੀ ਲੇਟ। ਹੁਣ ਕੀ ਕਰੀਏ? ਪਹਿਲਾਂ ਤੇ ਜੀ ਗੱਡੀ ਖਰਾਬ ਹੋ ਗਈ। ਇੱਕ ਗੱਡੀਆਂ ਇਹੋ ਜੀਆਂ ਨੇ ਅੱਜ ਕੱਲ ਦੀਆਂ ਜੀ ਨਵੀਆਂ, ਜਿਹੜੇ ਮਾਡਲ ਆ ਰਹੇ ਨੇ ਗੱਡੀਆਂ ਦੇ, ਇਹ ਜੀ ਸੈਂਸਰ ਗੱਡੀਆਂ ਨੇ, ਆਮ ਡਰਾਈਵਰ ਇਹਨਾਂ ਨੂੰ ਸਟਾਰਟ ਨਹੀਂ ਕਰ ਸਕਦਾ।
ਇਹਨਾਂ ਦੇ ਜਾਣ ਕਰੇ
ਜੇ ਇਹ ਖਰਾਬ ਹੋ ਗਈ, ਮਿਸਤਰੀ ਆਏਗਾ, ਲੈਪਟਾਪ ਲੱਗੇਗਾ, ਫਿਰ ਗੱਡੀ ਸਟਾਰਟ ਹੋਏਗੀ। ਲੇਟ ਹੋ ਗਈ ਉਹਦੇ ਕਾਰਨ, ਕੁਝ ਹੀ ਧੁੰਦ ਕਾਰਨ ਲੇਟ ਹੋ ਗਏ ਆ, ਬਹੁਤ ਟਾਈਮ ਲੇਟ ਹੋ ਗਏ ਆ। ਤਕਰੀਬਨ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ।
ਸਾਰੇ ਬੰਨੇ ਝੜਕਾਂ ਪੈਂਦੀਆਂ।
ਕੋਈ ਕਿਧਰੇ ਗੱਡੀ ਲੱਗੀ ਹੈ ਜੀ, ਕੋਈ ਕਿਧਰੇ, ਕੋਈ ਟਰਾਲੀ 'ਚ ਲੱਗੀ ਹੈ, ਕਿਸੇ ਨੇ ਥੱਲੇ ਤਾਰਤੀ ਹੈ, ਕਿਸੇ ਨੇ ਪੁਲ ਦੇ ਵਿੱਚ, ਨਵੇਂ ਪੁਲ ਬਣ ਰਹੇ ਨੇ ਜੀ, ਲਾਈਨਾਂ ਪਈਆਂ ਨੇ, ਉਹਦੇ ਵਿੱਚ ਮਾਰਤੀ। ਬਹੁਤ ਜੀ ਸਮੱਸਿਆ ਆ ਰਹੀ ਧੁੰਦ ਦੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਸਰਜੀਤ ਸਿੰਘ।
ਕਿੰਨੀ ਕੁ ਸਮੱਸਿਆ ਹੈ ਸਰਜੀਤ ਸਿੰਘ ਜੀ, ਕਿੱਥੋਂ ਆਏ ਹੋ ਤੇ ਕਿੱਥੇ ਜਾਣਾ?
ਇਹ ਸਰਦਾਰ ਸ਼ਹਿਰ ਤੋਂ ਆਇਆ, ਸਮੱਸਿਆ ਤਾਂ ਬਹੁਤ ਜ਼ਿਆਦੀ ਆ ਜੀ, ਜਿੰਨੀ ਸਮੱਸਿਆ ਹੱਲ ਹੀ ਨਹੀਂ ਹੋ ਸਕਦੀ। ਹੁਣ ਲੇਟ ਹੋਏ ਪਏ ਆ ਧੁੰਦ ਦੀ ਕਾਰਨ, ਰੋਡ ਬਣ ਰਹੇ ਆ, ਬੜਾ ਬੁਰਾ ਹਾਲ ਆ। ਜੇ ਇਹੋ ਦਸ ਸਾਲ ਦੀ ਸਜ਼ਾ ਰਹੀ ਤੇ ਸੱਤ ਲੱਖ ਰੁਪਇਆ ਜੁਰਮਾਨਾ, ਜੇ ਆਪਣੇ ਕੋਲ ਗੁੰਜਾਇਸ਼ ਹੋਏ ਤੇ ਅਸੀਂ ਘਰੋਂ ਕਿਉਂ ਇਹ ਨੌਕਰੀਆਂ ਕਰੀਏ? ਨਾ ਕੋਈ ਰੋਟੀ ਦਾ ਟਾਈਮ ਹੈ, ਨਾ ਕੋਈ ਸੌਣ ਦਾ, ਨਾ ਕੋਈ ਬਹਿਣ ਦਾ, ਨਾ ਕੋਈ ਨਹਾਉਣ ਦਾ।
ਲੇਟ ਹੋਏ ਹੋ ਤੁਸੀਂ, ਹੁਣ ਤੁਹਾਨੂੰ ਹੁਣ ਤੁਹਾਨੂੰ ਆਪਣਾ ਜੁਰਮਾਨਾ ਵੀ ਪਊ ਕਿਸ ਤਰ੍ਹਾਂ ਦਾ?
ਹਾਂ, ਲੇਟ ਹੋਏ ਆ। ਜੁਰਮਾਨਾ ਪਏਗਾ ਜੀ ਜ਼ਰੂਰ। ਹਾਂਜੀ।
ਉਹ ਫਿਰ ਮਾਲਕ ਦੇਊਗਾ ਕਿ ਤੁਸੀਂ ਦਿਓਗੇ?
ਉਹ ਇਹ ਮਾਲਕ ਦੇਗਾ ਮਾਲਕ ਹੀ, ਪਰ ਕੱਟਣੇ ਤਾਂ ਸਾਡੇ ਕੋਲੋਂ ਆ ਨਾ ਜਿਹੜੇ ਗੱਡੀ ਖਾਲੀ ਕਰਕੇ ਆਵਾਂਗੇ ਜੀ।
ਕਿੰਨਾ ਕੁ ਜੁਰਮਾਨਾ ਪੈ ਜਾਂਦਾ ਗੱਲ ਕਰੀਏ ਤਾਂ?
ਇਹਦਾ ਵਿੱਚ ਜੁਰਮਾਨਾ ਮਾਲ ਦੇ ਹਿਸਾਬ ਦੇ ਨਾਲ ਪਏਗਾ, ਜਿਸ ਤਰ੍ਹਾਂ ਦਾ ਮਾੜਾ ਚੰਗਾ ਮਾਲ ਹੋਵੇ।
ਉਹਦੇ ਹਿਸਾਬ।
ਗੱਲ ਕਰੀਏ ਗੱਲ ਕਰੀਏ ਲੋਕ ਕਹਿੰਦੇ ਆ ਵੀ ਇਹ ਆਪਣਾ ਡਰਾਈਵਰ ਨੇ ਜਿਹੜੇ ਇਹ ਨਸ਼ਾ ਖਾ ਕੇ ਡਰਾਈਵਰੀ ਕਰਦੇ ਨੇ, ਲੇਕਿਨ ਜਿਹੜੇ ਜਿਹੜੇ ਲੋਕ ਨੇ ਜ਼ਿਆਦਾਤਰ ਉਹ ਜਿਹੜੇ ਛੋਟੀਆਂ ਗੱਡੀਆਂ ਵਾਲੇ ਨੇ, ਉਹ ਅਕਸਰ ਹੀ ਉਹਨਾਂ ਵੀ ਉਹਨਾਂ ਵੱਲ ਐਕਸੀਡੈਂਟ ਹੁੰਦਾ ਹੈ। ਸੋਚ ਕੇ ਚੱਲਦੇ ਤੁਸੀਂ ਕਦੇ ਇਸ ਤਰ੍ਹਾਂ?
ਜਿੰਨੇ ਕਾਰ ਵਾਲੇ ਜਿਹੜੇ ਆ, ਇਹ ਬਹੁਤ ਗਲਤ ਚੱਲਦੇ ਆ, ਇਹਨਾਂ ਦੀ ਵਜ੍ਹਾ ਨਾਲ ਐਕਸੀਡੈਂਟ ਹੁੰਦੇ ਆ। ਇਹਨਾਂ ਨੂੰ ਬਚਾਉਂਦੇ ਆ ਦੂਸਰੀ ਵੱਡੀ ਗੱਡੀ ਜਾਂਦੀ ਆ। ਨਾ ਕੋਈ ਮੋਟਰਸਾਈਕਲ ਵਾਲਾ ਆਪਣੀ ਸਾਈਡ ਚੱਲਦਾ ਹੈ, ਨਾ ਕੋਈ ਇਹਨਾਂ ਗਲਤ ਸਾਈਡ ਚੱਲਣਾ, ਫਿਰ ਵੱਡੀ ਗੱਡੀ ਵਾਲਾ ਉੱਥੇ ਕਿਆ ਕਰ ਸਕਦਾ?
ਵੱਡੀ ਗੱਡੀ ਆਖਰ ਲੋਡ ਵੀ ਜੀ ਇੱਕਦਮ ਯਕਦਮ ਗੱਡੀ ਨਹੀਂ ਰੁਕਦੀ ਹੁੰਦੀ।
ਨਹੀਂ ਰੁਕਦੀ।
ਉਹ ਵ- ਗੱਡੀਆਂ ਵੱਡੀਆਂ ਗੱਡੀਆਂ ਨੇ, ਲੰਬੀਆਂ ਗੱਡੀਆਂ ਨੇ, ਆਖਰ ਨੂੰ ਐਡੀ ਗੱਡੀ ਹੈ, ਇੱਕੋ ਦਮ ਕਿੱਥੇ ਰੁਕ ਜੇਗੀ? ਆਖਰ ਨੂੰ ਇਹ ਵੇਖਦੇ ਨੇ ਜੀ, ਮਿੰਟ ਚ ਅੱਗੇ ਕਰ ਦਿੰਦੇ ਨੇ ਟੇਢੀ ਜੀ। ਉਹ ਤੇ ਕੀ ਕਰੇਗਾ ਜੀ ਡਰਾਈਵਰ? ਕੋਈ ਸੋਚ ਸਮਝ ਕੇ ਚੱਲਦੇ ਹੀ ਨਹੀਂ ਕਾਰਾਂ ਵਾਲੇ।
ਬਿਲਕੁਲ ਜੀ, ਤੁਸੀਂ ਇਹ ਸਾਰੀਆਂ ਗੱਲਾਂ ਸੁਣ ਲਈਆਂ ਨੇ, ਡਰਾਈਵਰਾਂ ਨੂੰ ਕਿੰਨੀਆਂ ਸਮੱਸਿਆਵਾਂ ਅ, ਹੈਗੀਆਂ ਨੇ। ਜੇ ਆਪਾਂ ਗੱਲ ਕਰੀਏ ਧੁੰਦ ਦੇ ਸਮਾਂ ਹੈ ਤੇ ਇਹ ਜਦੋਂ ਲੇਟ ਹੋ ਜਾਂਦੀ ਹੈ ਤੇ ਜਿਹੜਾ ਇਹਨਾਂ ਨੂੰ ਜੁਰਮਾਨਾ ਪੈਂਦਾ, ਉਹ ਭਾਵੇਂ ਇੱਕ ਵਾਰੀ ਮਾਲਕ ਦੇ ਦਿੰਦਾ, ਲੇਕਿਨ ਉਹ ਉਸ ਤੋਂ ਬਾਅਦ ਇਹਨਾਂ ਦੀ ਆਪਣਾ ਸੈਲਰੀ ਦੇ ਵਿੱਚੋਂ ਉਹੀ ਵੀ ਆਪਣਾ ਕੱਟਿਆ ਜਾਂਦਾ ਹੈ। ਤੇ ਉਸ ਦੇ ਨਾਲ ਨਾਲ ਜੇ ਆਪਾਂ ਗੱਲ ਕਰੀਏ, ਜਿਹੜੇ ਆਪ ਕੇਂਦਰ ਦੀ ਸਰਕਾਰ ਵੱਲੋਂ ਇਹ ਕਾਨੂੰਨ ਬਣਾਏ ਗਏ ਆ, ਉਹਨਾਂ ਨੂੰ ਵੀ ਇਹਨਾਂ ਨੇ ਆਖਿਆ ਕਿ ਬਹੁਤ ਗਲਤ ਨੇ, ਸਾਡੇ ਬੱਚੇ ਬਿਲਕੁਲ ਹੀ ਵੀ- ਵੀ ਵੀ ਆਪਣਾ ਰੁਲ ਜਾਣਗੇ।